Ludhiana के JagraonBridge पर एक ट्रैफिक पुलिसकर्मी की इंसानियत देखने को मिली, जिसने कार से टकराए मोटरसाइकिल सवार बुजुर्ग को उठाया और इलाज के लिए अस्पताल पहुंचाया। घटना के बाद कार चालक मौके से फरार हो गया।
ਸਰ ਜੀ, ਕੀ ਨਾਮ ਤੁਹਾਡਾ?
ਗੁਰਵਿੰਦਰ ਸਿੰਘ।
ਸਰ ਜੀ, ਕਿੱਥੋਂ ਆ ਰਹੇ, ਕੀ ਹੋਇਆ ਤੁਹਾਡੇ ਨਾਲ?
ਮੈਂ ਉੱਧਰ ਆ ਰਿਹਾ ਸੀਗਾ ਜੀ। ਤੇ ਆਪਣੀ ਸਾਈਡ ਆ ਰਿਹਾ ਸੀਗਾ, ਗੱਡੀ ਆਈ ਮੋਰੋਂ, ਉਹਨੇ ਮਾਰਿਆ ਉਹਨੂੰ ਆ ਜ਼ਿਆਦਾ ਤੱਕ।
ਅੱਛਾ, ਤੁਸੀਂ ਮੋਟਰਸਾਈਕਲ ਸੀਗੇ ਜੀ?
ਹਾਂਜੀ।
ਤੁਸੀਂ ਮੋਟਰਸਾਈਕਲ ਤੇ ਸੀਗੇ?
ਹਾਂਜੀ, ਮੋਟਰਸਾਈਕਲ।
ਸੱਟ ਸੁੱਟ ਲੱਗੀ ਤੁਹਾਡੇ ਕੋਈ?
ਸੱਤ ਵਜੇ ਆ ਆ ਬਾਂਹ ਮੇਰੀ ਹਿਲਦੀ ਨਹੀਂ ਨਾ, ਲੱਤ ਹਿਲਦੀ ਹੈ ਜੀ।
ਗੱਡੀ ਵਾਲਾ ਕਿੱਥੇ, ਗੱਡੀ ਵਾਲਾ ਜੀ?
ਗੱਡੀ ਵਾਲਾ ਜਦੀ ਭੱਜ ਗਿਆ ਜੀ, ਜਦੀ ਖੜ੍ਹਾ ਹੀ ਨਹੀਂ ਉਹਨਾਂ।
ਇਹ ਕਿੱਥੇ ਜਗਰਾਉਂ ਪੁਲ ਤੇ ਆਇਆ ਜੀ?
ਹਾਂਜੀ, ਹਾਂ।
ਤੇ ਉਧਰੋਂ ਪਿੱਛੋਂ ਆ ਰਹੇ ਹੋਣੇ ਮੋਟਰਸਾਈਕਲ ਤੇ।
ਅੱਛਾ ਜੀ।
ਸਰਦਾਰ ਜੀ।
ਹਾਂਜੀ ਹਾਂਜੀ।
ਤੇ ਕਹਿੰਦੇ ਕਾਰ ਨੇ ਪਿੱਛੋਂ ਸਾਈਡ ਮਾਰੀ, ਉਹ ਵੱਜੇ ਆਪਣੇ ਰੇਲਵੇ ਵਾਲੇ ਜਿਹੜੇ ਸਾਈਡਾਂ ਦੇ ਐਂਗਲ ਨਹੀਂ ਲੱਗੇ, ਉਹਨਾਂ ਵਿੱਚ ਵੱਜੇ ਨੇ।
ਦੇਖਿਆ ਯਾਰ, ਕਾਫੀ ਲੋਕ ਲੰਘ ਰਹੇ, ਤੁਸੀਂ ਜਾ ਕੇ ਚੱਕਿਆ ਜਾ ਕੇ ਇਹਨਾਂ ਨੂੰ ਤੇ ਉੱਥੇ ਲੈ ਕੇ ਆਏ ਹੋ, ਪਾਣੀ ਪਿਲਾਇਆ।
ਹਾਂਜੀ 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 ਹਾਂਜੀ।
ਇਹ ਲੱਗਦਾ ਲੋਕੀ ਜਿਹੜੇ ਵੀਡੀਓ ਬਣਾਉਂਦੇ ਨੇ ਇਹਨਾਂ ਦੇ ਕੁਛ ਇੱਦਾਂ?
ਕੋਈ ਵੀ ਨਹੀਂ ਉੱਥੇ ਖੜੇ, ਦੇਖਣ ਦੇ ਸਾਰੇ ਜਣੇ ਜੀ।
ਅੱਛਾ ਜੀ।
ਹੁਣ ਮੈਂ ਲੈ ਕੇ ਚੱਲਿਆ ਸਿਵਲ ਚ ਇਹਨਾਂ ਨੂੰ, ਮੈਂ ਲੈ ਚੱਲਦਾ ਹਸਪਤਾਲ ਹੈ।
ਅੱਛਾ, ਕਿਹਦੀ ਸੱਟ ਵੱਜੀ ਜੀ?
ਸਾਰੇ ਤੁਹਾਡੇ ਸਾਹਮਣੇ ਹੀ ਹੈ ਯਾਰ, ਦੇਖੋ ਹੱਥ ਆਹ ਦੇਖੋ।
ਉਹ ਗੱਡੀ ਦਾ ਪਤਾ ਲੱਗਾ, ਗੱਡੀ ਕੌਣ ਮਾਰ ਕੇ ਗਈ ਹੈ?
ਗੱਡੀ ਤਾਂ ਹੁਣ ਮਾਰ ਕੇ ਭੱਜ ਗਿਆ ਜੀ।
ਅੱਛਾ ਜੀ।
ਪਹਿਲਾਂ ਇਹਨਾਂ ਦਾ ਹੁਣ ਇਲਾਜ ਕਰਾਈਏ ਸਿਵਲ ਚ ਜਾ ਕੇ।
ਕਿੱਥੇ ਐਕਸੀਡੈਂਟ ਹੋਇਆ ਸੀ?
ਉਹ ਪੁਲ ਦੇ ਉੱਪਰ ਹੀ, ਰੇਲਵੇ ਵਾਲੇ।
ਜਗਰਾਉਂ ਪੁਲ ਤੇ?
ਹਾਂਜੀ ਹਾਂਜੀ।
ਤੇ ਕਿੱਥੇ ਰਹਿਣ ਵਾਲੇ ਪਤਾ ਲੱਗਿਆ ਜੀ?
ਪਤਾ ਨਹੀਂ ਜੀ, ਹਲੇ ਪੁੱਛਿਆ ਨਹੀਂ ਇਹਨਾਂ ਨੂੰ ਮੈਂ। ਘਰੇ ਇਹਨਾਂ ਦੇ ਗੱਲ ਹੋ ਗਈ, ਉਹ ਆ ਰਹੇ ਨੇ ਜੀ ਹਸਪਤਾਲ ਨੂੰ, ਸਿਵਲ ਚ ਲੈ ਕੇ ਜਾ ਰਹੇ ਉਹਨਾਂ ਨੂੰ।